ਪੰਜਾਬ ਐਵੇਂ ਨਹੀਂ ਕਿਹਾ ਗਿਆ ਕਿ ਪੰਜਾਬ ਦੁਨੀਆ ਦੀ ਜਰਖੇ ਧਰਤੀ ਤੇ ਪੰਜਾਬ ਦੀ ਧਰਤੀ ਹੀਰੇ ਮੋਤੀ ਕਿਵੇਂ ਪੈਦਾ ਕਰਦੀ ਆ ਹੁਣ ਹੀਰੇ ਮੋਤੀਆਂ ਵਾਲੀ ਗੱਲ ਅੱਜ ਅਸੀਂ ਤਾਂ ਕਰਦੇ ਆ ਕਿ ਅੱਜ ਤੁਹਾਨੂੰ ਦਿਖਾਉਣ ਲੱਗੇ ਆ ਵੀ ਕਿਵੇਂ ਹੀਰੇ ਮੋਤੀ ਪੈਦਾ ਹੁੰਦੇ ਆ ਧਰਤੀ ਤੇ ਅਸੀਂ ਖੜੇ ਆ ਪਿੰਡ ਚੈੱਕ ਕਰਨੀਆਂ ਜਿਲ੍ਹਾ ਮੋਗਾ ਅਸੀਂ ਆਪਣਾ ਵਾਹਨ ਲੈ ਕੇ ਆਏ ਸੀਗੇ ਜੋ ਪਾਣੀਆਂ ਨੂੰ ਲੈ ਕੇ ਤੁਰੇ ਹੋਏ ਆਂ ਦਰਿਆਵਾਂ 'ਚ ਜਾ ਰਹੇ ਪੈਂਦੀਆਂ ਜਿਹੜੀਆਂ ਤੇ ਇੱਥੇ ਬਹੁਤ ਵਧੀਆ ਗੱਲ ਦੇਖਿਆ ਤੇ ਸੈਂਕੜੇ ਏਕੜ ਲੋਕਾਂ ਦੀ ਪੈੜੀ ਲਸਣ ਬੀਜਿਆ ਹੋਇਆ ਤੇ ਬਾਈ ਲਸਣ ਵਾਲਾ ਵੀ ਖੜਾ ਸਾਡੇ ਕੋਲੇ ਕੀ ਨਾਮ ਬਾਈ ਤੇਰਾ ਮਰਨਾ ਪਰਮਜੀਤ ਸਿੰਘ ਪਰਮਜੀਤ ਸਿੰਘ ਬਾਈ ਦਾ ਨਾਮ ਹੈ ਕਿੱਲਾ ਲਸਣ ਆ ਬਾਈ ਆਪਣਾ 8 ਕਿੱਲੇ ਵਿੱਚ 8 ਕਿੱਲੇ ਹਾਂਜੀ ਇੱਕ ਕਿੱਲੇ ਦੇ ਵਿੱਚੋਂ ਹਾਂਜੀ 6 ਮਹੀਨੇ ਦੀ ਫਸਲ ਹੈ ਹਾਂਜੀ 6 ਮਹੀਨੇ ਦੀ 6 ਮਹੀਨਿਆਂ ਦੇ ਵਿੱਚ ਤੂੰ 1 ਕਿੱਲੇ ਦੇ ਵਿੱਚੋਂ ਜੇ ਘੱਟੋ ਘੱਟ ਵੀ ਰੇਟ ਮਿਲ ਜੇ ਕਿੰਨੇ ਰੁਪਈਆ ਦਾ ਲਸਣ ਵੇਚ ਦਨਾ? ਮਨਕ ਚਲੋ 2.25 ਲੱਖ ਲੱਗ ਦੋ। 2.25 ਲੱਖ ਰੁਪਈਆ। 2.25 ਲੱਖ। ਤੇ ਜੇ ਰੇਟ ਵਧੀਆ ਮਿਲ ਜੇ? ਤੇ 8 ਲੱਖ ਲੱਗ ਜਾਣਾ ਜੀ। 8 ਲੱਖ। ਹਾਂਜੀ। 6 ਮਹੀਨਿਆਂ ਦੇ ਵਿੱਚ ਘੱਟੋ ਘੱਟ ਵੀ ਜਮ੍ਹਾਂ ਸਿੱਟਣਾ ਵੇਚਣਾ ਜਮ੍ਹਾਂ ਰੇਟ ਨਹੀਂ ਹੈ ਲਸਣ ਦਾ ਤਾਂ 2.25 ਲੱਖ। ਜੇ ਰੇਟ ਮਿਲ ਜੇ ਤੇਰੇ ਸਾਲਖਣੇ ਦੇ ਵਿੱਚ ਕਿੰਨੇ ਦਾ? 8 ਲੱਖ ਦੇ ਵਿੱਚ ਹੈ ਜੀ। 8 ਲੱਖ ਦਾ। ਹਾਂਜੀ। 8 ਲੱਖ ਦਾ 6 ਮਹੀਨਿਆਂ ਦੇ ਵਿੱਚੋਂ 1 ਕਿੱਲੇ ਦੇ ਵਿੱਚੋਂ ਕਮਾਈ ਆ ਪੰਜਾਬ ਦੇ ਅੰਦਰ। ਜਿਹੜੇ ਕਦੇ ਪੰਜਾਬ 'ਚ ਕਮਾਈ ਨਹੀਂ ਖੇਤੀ ਜੀ ਕੋਈ ਬਚਦਾ ਨਹੀਂ ਜੇ ਅਸੀਂ ਕਣਕ ਝੋਨੇ ਜੀ ਫਸੇ ਰਹਿਣਾ ਖੱthi ਮਿਹਨਤ ਕਰਨੀ ਨਹੀਂ ਕਿਰਤ ਕਰਨੀ ਨਹੀਂ ਇਹ ਇਹ ਬਦਲਾਅ ਲਿਆਉਣੇ ਪੈਣਾ ਸਾਨੂੰ ਜੇ ਅਸੀਂ ਆਪਣਾ ਧਰਤੀ ਹੱਲਾ ਪਾਣੀ ਵੀ ਬਚਾਉਣਾ ਹੈ ਤੇ ਅਸੀਂ ਸੌਖੇ ਵੀ ਰਹਿਣਾ ਤੇ ਆਉਣ ਵਾਲਾ ਨਸਲਾਂ ਨੂੰ ਵੀ ਚਾਉਣਾ ਤਾਂ ਪ੍ਰਭੂ ਆ ਸਭ ਤੋਂ ਵਧੀਆ ਗੱਲਾਂ ਕਿ ਅਸੀਂ ਇਸ ਭਿੰਨਤਾ ਨੂੰ ਲੈ ਕੇ ਆਈਏ ਫਸਲਾਂ ਦਾ ਬਦਲ ਸਾਨੂੰ ਲਿਆਉਣਾ ਪੈਣਾ ਹੈ ਇਹ ਜੀ ਆਪਣੀਆਂ ਕੋਈ ਸਬਜ਼ੀਆਂ ਉਲਸਣ ਜਾਂ ਕੋਈ ਹੋਰ ਜੇ ਵੀ ਆਪ ਨੂੰ ਲੱਗਦਾ ਹੋਰ ਤੂੰ ਸਲਾਹ ਦੇ ਕੀ ਲਾ ਸਕਦੇ ਆ ਲੋਕ ਹੋਰ ਮੰਨ ਕੇ ਚੱਲੋ ਜਿਵੇਂ ਲਸਣ ਦੇ ਵਿੱਚ ਆਪਣੇ ਪਦੀਨਾ ਹੋ ਜਾਂਦਾ ਹਾਂ ਇਹ ਦੋ ਫਸਲਾਂ ਨਿਕਲ ਆਉਂਦੀਆਂ ਸਾਲ 'ਚ ਹਾਂ ਨਾ ਨਾ 6 ਮਹੀਨੇ 6 ਮਹੀਨਾ ਜੀ ਇਹ ਵੀ ਕਰੀਨਾ ਵੀ ਲੱਗ ਜਾਂਦਾ ਅੱਛਾ ਵਿੱਚ ਲਾ ਦਿੰਦਾ ਹਾਂ ਆਪਣੇ ਤੇ ਫੈਕਟਰੀਆਂ ਹੈਗੀਆਂ ਮਨ ਨੂੰ ਤੇਲ ਕੱਢਣ ਵਾਲੀਆਂ ਇਹ ਵਿੱਚੇ ਲੱਗ ਜਾਂਦਾ ਮੰਨ ਕੇ ਚੱਲੋ ਉਹ ਲੱਗਦਾ ਫਰਵਰੀ ਵਿੱਚ ਇਹ ਇਹ ਕੋਈ ਬਹੁਤਾ ਰੇਅਰ ਹੁੰਦਾ ਨਹੀਂ ਪਾਉਂਦਾ ਨਹੀਂ ਨਹੀਂ ਰੇਤਾ ਮਨ ਆਮ ਤੌਰ ਤੇ ਜਿਵੇਂ ਦੋ ਟਾਈ ਬੂਰੀਆਂ ਇਹ ਆਰਗੈਨਿਕ ਵਾਲਾ ਹੀ ਆਰਗੈਨਿਕ ਵਾਲੇ ਆਪਾਂ ਤਕਰੀਬਨ ਹੀ ਰੱਖੀਗਾ ਅੱਛਾ ਹਾਂ ਆਪਾਂ ਜਿਵੇਂ ਮੱਝਾਂ ਦਾ ਗਾਊ ਮੂਤਰ ਇਹੀ ਜਿਆਦਾ ਪਾਈਦਾ ਆ ਗੋਹਾ ਪਾਉਣਾ ਹਾਂ ਗੋਹਾ ਤੇ ਬਾਕੀ ਉਹਦੀ ਦਵਾਈ ਜਿਵੇਂ ਮੱਝਾਂ ਦੇ ਗਾਵਾਂ ਦੇ ਮੂਤਰ ਇਕੱਠਾ ਕਰਕੇ ਤੇ ਉਹਦੇ ਵਿੱਚ ਗੋੜ ਕੋਲ ਕੇ ਇਦਾਂ ਵੰਦਿਆ ਆਰਗੈਨਿਕ ਸੌਖੇ ਰਹੋਗੇ ਹੱਥੀ ਕੰਮ ਤੇ ਆਜੋ ਹੱਥੀ ਕਿਰਤ ਕੜੀ ਵਗੈਰਾ ਨਾਲੇ ਤੰਦਰੁਸਤ ਰਹੋਗੇ ਬਿਮਾਰੀਆਂ ਤੋਂ ਬਚੇ ਰਹੋਗੇ ਡਿਪਰੈਸ਼ਨ ਤੋਂ ਬਚੇ ਰਹੋਗੇ ਨਾਲੇ ਫਿਰ ਆਪਾਂ ਨੂੰ ਉੱਥੇ ਭੱਦਲ ਵੱਢ ਨਹੀਂ ਜਾਣਾ ਪੈਣਾ ਸਮਝ ਹੀ ਗਏ ਹੋਗੇ ਕੁੜੀਆਂ ਲੈਂਦੇ ਫਿਰਦੇ ਹਾਂ ਸੋ ਇਹ ਨਾਲੇ ਕੁਦਰਤ ਨਾਲ ਜੁੜਦਾ ਬੰਦਾ ਰੱਬ ਨਾਲ ਜੁੜਦਾ ਅੱਜ ਵੀ ਧੁੱਪ ਦੀ ਮੈਂ ਬਾਰ-ਬਾਰ ਗੱਲ ਕਰਦਾ ਨਾ ਵੀ ਬਹੁਤ ਤਕੜਾ ਟੋਨ ਕਰ ਧੁੱਪ ਬਹੁਤ ਤਕੜੀ ਖਰਾਕ ਆ ਧੁੱਪ ਪਟਾਮਣ ਦੀ ਧੁੱਪ ਚੋਂ ਮਿਲਦਾ ਹੈ ਅਸੀਂ ਹੁਣ ਆਈ ਸੀ ਸ਼ਰਟ ਕੇ ਕਮਰੇ ਚ ਪੜ ਤਾਂ ਜਾਂ ਗੱਡੀਆਂ ਚ ਵੀ ਅਸੀਂ ਲਾਈ ਫਿਰਾਂਗੇ ਸਿੱਧਾ ਸਾਨੂੰ ਇਹ ਧੁੱਪ ਲੈਣੀ ਚਾਹੀਦੀ ਆ ਖੇਤ ਚ ਕੰਮ ਕਰਨ ਵਾਲਾ ਬੰਦਾ ਕਦੇ ਬਿਮਾਰ ਨਹੀਂ ਹੁੰਦਾ ਨਾਲੇ ਪੁੰਨ ਵਾਲੇ ਫਲੀਆਂ ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਆਂ ਬਪਨਤਾ ਲੈ ਕੇ ਉਹ ਫਸਲਾਂ ਦੇ ਚੱਕਰ ਨੂੰ ਆਪਾਂ ਬਦਲ ਲਗੇ ਇਹ ਜੀਆਂ ਸਬਜ਼ੀਆਂ ਦਾਲਾਂ ਲਸਣ ਜਾਂ ਹੋਰ ਪਦੀਨੇ ਮਟਰ ਲਾਉਣੇ ਸ਼ੁਰੂ ਕਰ ਗਏ ਹੱਥੀ ਮਿਹਨਤ ਕਰਕੇ ਆਪਾਂ ਬਸ ਸਕਦੇ ਆ ਤੇ ਨਾਲੇ ਕਮਾਈ ਵਾਧੂ ਆ ਹੀਰੇ ਮੋਤੀ ਜਿਵੇਂ ਆਹੀ ਹੀ ਦੇ ਮੋਤੀ ਇਹੀ ਧਰਤੀ ਇਹ ਪੈਦਾ ਕਰਿਆ 8 ਲੱਖ ਦਾ ਬਾਈ ਦੱਸ ਰਿਹਾ ਵੀ 6 ਮਹੀਨਾ ਜੋ ਕਿੱਲੇ ਜੋ 8 ਲੱਖ ਲਾ ਸਾਨੂੰ ਵੇਚਿਆ ਮੇਰੇ ਸਾਹਮਣੇ ਇੱਕ ਪੰਜਾਬ ਐਵੇਂ ਨਹੀਂ ਕਿਹਾ ਗਿਆ ਕਿ ਪੰਜਾਬ ਦੁਨੀਆ ਦੀ ਜਰਖੇ ਧਰਤੀ ਤੇ ਪੰਜਾਬ ਦੀ ਧਰਤੀ ਹੀਰੇ ਮੋਤੀ ਕਿਵੇਂ ਪੈਦਾ ਕਰਦੀ ਆ ਹੁਣ ਹੀਰੇ ਮੋਤੀਆਂ ਵਾਲੀ ਗੱਲ ਅੱਜ ਅਸੀਂ ਤਾਂ ਕਰਦੇ ਆ ਕਿ ਅੱਜ ਤੁਹਾਨੂੰ ਦਿਖਾਉਣ ਲੱਗੇ ਆ ਕਿਵੇਂ ਹੀਰੇ ਮੋਤੀ ਪੈਦਾ ਹੁੰਦੇ ਆ ਧਰਤੀ ਤੇ ਅਸੀਂ ਖੜੇ ਆ ਪਿੰਡ ਚੱਕ ਕਰਨੀਆਂ ਜਿਲ੍ਹਾ ਮੋਗਾ ਅਸੀਂ ਆਪਣਾ ਵਾਹਣ ਲੈ ਕੇ ਆਏ ਸੀਗੇ ਜੋ ਪਾਣੀਆਂ ਨੂੰ ਲੈ ਕੇ ਤੁਰੇ ਹੋਏ ਆ ਦਰਿਆਵਾਂ ਚ ਜਾ ਰਹੇ ਪੈਂਦੀਆਂ ਜਿਹੜੀਆਂ ਤੇ ਇੱਥੇ ਬਹੁਤ ਵਧੀਆ ਗੱਲ ਦੇਖਿਓ ਤੇ ਸੈਂਕੜੇ ਏਕੜ ਲੋਕਾਂ ਦੀ ਪੈਲੀ ਲਸਣ ਬੀਜਿਆ ਹੋਇਆ ਤੇ ਬਾਈ ਲਸਣ ਵਾਲਾ ਵੀ ਖੜਾ ਸਾਡੇ ਕੋਲੇ ਕੀ ਨਾਂ ਬਾਈ ਤੇਰਾ ਮੇਰਾ ਨਾਮ ਪਰਮਜੀਤ ਸਿੰਘ ਹੈ ਪਰਮਜੀਤ ਸਿੰਘ ਬਾਈ ਦਾ ਨਾਂ ਇੱਕ ਕਿੱਲੇ ਲਸਣ ਆ ਬਾਈ ਆਪਣਾ 8 ਕਿੱਲੇ ਵਿੱਚ 8 ਕਿੱਲੇ ਹਾਂਜੀ ਇੱਕ ਕਿੱਲੇ ਦੇ ਵਿੱਚੋਂ ਹਾਂਜੀ 6 ਮਹੀਨੇ ਦੀ ਫਸਲ ਹੈ ਹਾਂਜੀ 6 ਮਹੀਨੇ ਦੀ 6 ਮਹੀਨਿਆਂ ਦੇ ਵਿੱਚ ਤੂੰ ਇੱਕ ਕਿੱਲੇ ਦੇ ਵਿੱਚੋਂ ਜੇ ਘੱਟੋ ਘੱਟ ਵੀ ਰੇਟ ਮਿਲ ਜੇ ਕਿੰਨੇ ਰੁਪਈਆ ਦਾ ਲਸਣ ਵੇਚ ਦਿੰਨਾ ਮਨਕ ਚਲੋ 2 2.5 2.5 ਤੇ ਲੱਗ ਦੋ 2 ਲੱਖ 2.5 ਲੱਖ ਰੁਪਈਆ ਤੇ ਜੇ ਰੇਟ ਵਧੀਆ ਮਿਲ ਜੇ ਤੇ 8 ਕਿੱਲੇ ਲੱਗ ਦੋ ਜਾਂਦੇ ਜੀ 8 ਲੱਖ ਹਾਂਜੀ 6 ਮਹੀਨਿਆਂ ਦੇ ਵਿੱਚ ਘੱਟੋ ਘੱਟ ਵੀ ਜਮ੍ਹਾਂ ਸਟਮਾ ਵੇਚਣਾ ਜਮਾ ਰੇਟ ਨਹੀਂ ਹੈਗਾ ਲਸਣ ਦਾ ਤਾਂ 2.5 ਲੱਖ ਦੇ ਰੇਟ ਮਿਲ ਜੇ ਤੇਰੇ ਸਾਲਫਨੇ ਦੇ ਵਿੱਚ 1 ਕਿੱਲੇ ਦਾ 8 ਲੱਖ ਦਾ ਵਿੱਚ ਆ ਜੀ 8 ਲੱਖ ਦਾ 8 ਲੱਖ ਦਾ 6 ਮਹੀਨਿਆਂ ਦੇ ਵਿੱਚੋਂ ਇੱਕ ਕਿੱਲੇ ਦੇ ਵਿੱਚੋਂ ਕਮਾਈ ਆ ਪੰਜਾਬ ਦੇ ਅੰਦਰ ਜਿਹੜੇ ਕਹਿੰਦੇ ਪੰਜਾਬ ਵਿੱਚ ਕਮਾਈ ਨਹੀਂ ਖੇਤੀ ਜੀ ਕੋਈ ਬਚਦਾ ਨਹੀਂ ਜੇ ਅਸੀਂ ਕਣਕ ਝੋਨੇ ਜੀ ਫਸੇ ਰਹਿਣਾ ਹੈ ਖੱthi ਮਿਹਨਤ ਕਰਨੀ ਨਹੀਂ ਕਿਰਤ ਕਰਨੀ ਨਹੀਂ ਇਹ ਇਹ ਬਦਲਾ ਲੈਉਣੇ ਪੈਣਿਆ ਸਾਨੂੰ ਇਹ ਜਿਸੀ ਆਪਣਾ ਧਰਤੀ ਹੱਲਾ ਪਾਣੀ ਵੀ ਬਚਾਉਣਾ ਹੈ